ਔਰ ਇਹ ਸਤਕਾਰ ਹੈ ਅੱਜ ਜਿਹੜੀਆਂ ਦੋ ਟੀਮਾਂ ਜਿੱਤਣਗੀਆਂ, ਵੱਡੇ ਮਾਨ ਸਤਕਾਰ। ਜਿਹੜੀਆਂ ਟੀਮਾਂ, ਜਿਹੜੇ ਖਿਡਾਰੀ ਸੈਮੀਫਾਈਨਲ ਦੇ ਵਿੱਚ ਬੈਸਟ ਆਉਣਗੇ, ਉਹਨਾਂ ਨੂੰ ਬੱਤੀ ਬੱਤੀ ਇੰਚ ਐਲਈਡੀਆਂ ਦੇ ਨਾਲ ਮਾਨ ਸਨਮਾਨ। ਢੰਡਿਆਲ ਪਿੰਡ ਜ਼ਿਲ੍ਹੇ ਸੰਗਰੂਰ ਦਾ ਇਹ ਮਾਣ ਹੈ ਕਿ ਜਿੰਦ ਮਾਹੀ ਜੇ ਚੱਲਿਓ ਸੰਗਰੂਰ, ਉੱਥੋਂ ਘੱਗਰੇ ਲੈ ਆਇਓ ਜ਼ਰੂਰ। ਸੰਗਰੂਰ ਦੀਆਂ ਗੱਲਾਂ ਹੁੰਦੀਆਂ ਕਿ ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਨਹੀਂ ਕਸੂਰ। ਕਿਉਂ, ਕਿਹੜੀ ਗੱਲੋਂ ਨਹੀਂ ਕਸੂਰ? ਕਿਉਂਕਿ ਅਸੀਂ ਜ਼ਿਲ੍ਹਿਆਂ ਵਾਲੇ ਬਾਗ ਦਾ ਜਿਹੜਾ ਬਦਲਾ ਹੈ ਉਹ ਲੰਡਨ ਦੇ ਵਿੱਚ ਜਾ ਕੇ ਲੈਂਦੇ ਆ। ਇਹ ਉਹ ਸੰਗਰੂਰ ਹੈ, ਇਹ ਕਹਿੰਦੇ ਅਕਾਲੀ ਫੂਲਾ ਸਿੰਘ ਦਾ ਸੰਗਰੂਰ ਹੈ। ਇਹ ਮੇਰੇ ਮਿੱਤਰੋ ਕਹਿੰਦੇ ਸੰਗਰੂਰ ਦੀ ਧਰਤੀ ਨੇ ਵੱਡੇ ਵੱਡੇ ਕਹਿੰਦੇ ਮੇਰੇ ਵੀਰੋ ਖਿਡਾਰੀ ਪੈਦਾ ਕੀਤੇ ਹੈ ਔਰ ਸੋਮੇ ਘਰਾਚੋਂ ਵਰਗੇ, ਬਿੱਟੂ ਦਗਾਲ ਵਰਗੇ ਪੈਦਾ ਕੀਤੇ ਇਸ ਧਰਤੀ ਨੇ। ਲਓ ਗੁਰਪ੍ਰੀਤ ਤਿਆਰ ਬਰ ਤਿਆਰ ਹੈ ਔਰ ਦੂਜੇ ਪਾਸੇ ਕੁਲਵਿੰਦਰ ਰੰਧਾਵੇ ਵਾਲਾ ਤਿਆਰ। ਲਓ ਗੁਰਪ੍ਰੀਤ ਦੇ ਨਾਲ ਮੁਕਾਬਲਾ, ਪਰ ਆਹ ਪੱਤੜਾਂ ਵਾਲਾ ਇਸ ਵੇਲੇ ਵੇਖਣਾ ਵੀ ਪੁਆਇੰਟ ਲੈ ਕੇ ਇਹ ਮਹਿਕ ਹੈ, ਮਹਿਕ ਪੱਤੜ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਨੌਜਵਾਨ ਗੱਭਰੂ ਮੇਰੇ ਵੀਰੋ। ਅਗਲੀ KABADDI ਖੇਡ ਮੈਦਾਨ ਦੇ ਵਿੱਚ ਲਾਡੀ ਹੈ, ਇਹ ਘਮੂਰ ਘਾਟ ਵਾਲਾ ਲਾਡੀ। ਲੱਖੀ ਚੱਕ ਲਾ ਮਾਈਕ ਤੇ ਕਰਦੇ ਗੱਲ ਇਸ ਨੌਜਵਾਨ ਦੀ।
ਘਮੂਰ ਘਾਟ ਵਾਲਾ ਲਾਡੀ ਮੇਰੇ ਵੀਰੋ, ਪਹਿਲਾਂ ਅਮਰੀਕ ਗੱਲ ਕਰਦਾ ਸੀ ਵੀ ਮੁੰਡਾ ਬਾਬਰੋਲੀ ਆ ਮੇਰੇ ਵੀਰੋ, KABADDI ਪਾਉਣ ਦੇ ਲਈ ਵੱਧ ਚੁੱਕਿਆ, ਜੀਤ ਤਿਆਰ ਹੈ। ਏਕਮ ਕੱਲ ਦੇ ਸਧਾਣਿਆਂ ਦੇ ਮੇਲੇ ਦਾ ਮੋਟਰਸਾਈਕਲ ਦਾ ਜੇਤੂ ਬਣਿਆ। ਕੱਲ ਤੇ ਸਧਾਣਿਆਂ ਵਾਲੇ ਨੇ ਵੀ ਗੱਲ ਵੱਖਰੀ ਕਰਾਤੀ ਹੈ। ਜੀਤ ਕੋਟਲੀ ਵਾਲਾ ਫੇਰ ਕਹਿੰਦੇ ਫਿੱਟ ਹੋ ਗਿਆ, ਫੇਰ ਕਹਿੰਦੇ ਮੇਰੇ ਵੀਰੋ ਗੱਲਾਂ ਵੱਖਰੀਆਂ ਕਰਾ ਗਿਆ। ਮੌੜ ਮੰਡੀ ਦੇ ਇਲਾਕੇ ਦਾ ਜੀਤ ਕੋਟਲੀ ਵਾਲਾ ਫੜਿਆ ਹੋਇਆ ਗੁੱਟ, ਛੜਾਇਆ ਗੁੱਟ ਉਹ ਲਾਡੀ, ਪਰ ਸਮਾਂ ਬੀਤਿਆ ਹੈ।
ਕੋਟਲੀ ਵਾਲਾ ਜੀਤ ਹੈ, ਕਮਾਲ ਦਾ ਜਾਫੀ ਹੈ ਸਾਡੀ ਖੇਡ KABADDI ਦਾ। ਬੰਦਾ ਰੰਗੀਨ ਹੈ, ਬੰਦਾ ਰੰਗੀਨ ਹੈ, ਕਈ ਵਾਰੀ ਮੈਨੂੰ ਵੀ ਪੈ ਜਾਂਦਾ ਹੈ। ਔਰ ਇਹ ਸਤਿਕਾਰ ਹੈ ਸਾਡੇ ਵੀਰ ਦਾ, ਭਰਾ ਹੈ ਸਾਡਾ। ਔਰ ਅਗਲੀ KABADDI ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਔਰ ਚਰਨੀ ਰਾਏ ਧਰਾਣੇ ਵਾਲਾ ਚਰਨੀ KABADDI ਪਾ ਕੇ ਪੜ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਹਰੀਗੜ੍ਹ ਕਿੰਗਣ ਤੇ ਦਿੜਬੇ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਹਰੀਗੜ੍ਹ ਕਿੰਗਣ ਤੇ ਦਿੜਬੇ ਦੀਆਂ ਟੀਮਾਂ ਨੂੰ ਬੇਨਤੀ ਹੈ, ਪਹਿਲਾ ਸੈਮੀਫਾਈਨਲ ਇਹਨਾਂ ਦਾ ਹੋਣਾ ਹੈ, ਇਹ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਹਰੀਗੜ੍ਹ ਕਿੰਗਣ ਤੇ ਦਿੜਬਾ।
ਇਹ ਟੀਮਾਂ ਤਿਆਰ ਰਹਿਣਗੀਆਂ। ਪਹਿਲਾਂ ਸੱਤੀ ਖੇਡਾਂ ਰੁਪਿੰਦਰ ਬਾਈ ਆ ਵੇਖ ਗਿਆ ਵਿਜੇ ਭਾਂਸੋ ਬੰਨੀਏ, ਇਹ ਇੱਕੋ ਜਿਹੇ ਲੱਗਦੇ ਆ ਦੋਨੇ, ਕੱਦ ਕਾਠੀ ਵੀ ਇੱਕੋ ਜਿਹੀ ਹੈ, ਮੜੰਗਾ ਵੀ ਥੋੜਾ ਥੋੜਾ ਪੈਂਦਾ ਹੈ। ਤੇ ਸੱਤ ਝਨੇੜੀ ਕਹਿੰਦਾ ਵੀ ਨੰਬਰ ਰੇਡਰ ਦਾ ਹੈ। ਸੱਤ ਨੇ ਵੀ ਟੌਪ ਦੀ KABADDI ਖੇਡੀ, ਕਸ਼ਮੀਰੇ ਨੇ ਵੀ ਟੌਪ ਦੀ KABADDI ਖੇਡੀ। ਰਾਜ ਕਕਰਾਲੇ ਹੁਣਾਂ ਦਾ ਜ਼ਿਕਰ ਹੁੰਦਾ ਹੈ, ਕਾਲੇ ਵੀਰੇ ਹੁਣਾਂ ਦਾ ਜ਼ਿਕਰ, ਔਰ ਰਾਮ ਢੰਡੋਲੀ ਹੁਣੀ, ਸਾਰੇ ਜੱਜ ਅੱਜ ਦੇ ਮੈਚਾਂ ਦੇ ਮਣੀ ਧੂੜ ਹੁਣੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੱਲ ਨੂੰ ਉੱਭਿਆਂ ਦੇ ਵਿੱਚ ਕਹਿੰਦੇ ਅਮਨ ਹੁਣਾਂ ਦਾ, ਦੀਪ ਉੱਭਿਆਂ ਹੁਣਾਂ ਦਾ ਮੇਲਾ, ਗਗਨ ਹੁਣਾਂ ਦਾ। ਅੱਜ ਢੰਡਿਆਲ ਦੇ ਵਿੱਚ ਗੱਲਬਾਤ ਵੱਖਰੀ ਆ। ਇੱਕ ਪਾਸੇ ਆ ਲੱਗ ਗਿਆ ਜ਼ੋਰ ਮੇਰੇ ਪੰਜਾਬੀ ਵੀਰੋ, ਭਾਵੇਂ ਗੱਭਰੂਆ ਧੋਬੀ ਭੜਕਾ ਮਾਰਿਆ ਮੁੰਡੇ ਨੇ।
ਆ ਗੁਰਪ੍ਰੀਤ ਹੈ, ਆ ਗੁਰਪ੍ਰੀਤ ਹੈ ਮੇਰੇ ਮਿੱਤਰੋ ਇਸ ਵੇਲੇ। ਉਹ ਢੰਡਿਆਲ ਵਾਲਿਓ ਆਉਂਦਾ ਸਵਾਦ ਸਬੂਤ ਕੇ ਨਹੀਂ ਫਿਰ। ਸੰਗਤ ਖੁਸ਼ ਹੈ, ਸੰਗਤ ਖੁਸ਼ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦਿੜਬਾ ਤੇ ਹਰੀਗੜ੍ਹ ਕਿੰਗਣ, ਇਹ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਆ ਜਾਣ। ਦਿੜਬਾ ਤੇ ਹਰੀਗੜ੍ਹ ਕਿੰਗਣ। ਚੱਲ ਵੀ ਲਾਡੀ, ਪਾ ਵੀ KABADDI ਨੌਜਵਾਨ ਹੈ। ਆ ਘਮੂਰ ਘਾਟ ਵਾਲਾ ਲਾਡੀ ਹੈ। ਅਗਲੀ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਏਕਮ ਮੀਰਪੁਰੀਆ ਔਰ ਦੂਜੇ ਪਾਸੇ ਕੋਟਲੀ ਵਾਲੇ ਜੀਤ ਦੀ ਤੱਕਣੀ ਕਹਿੰਦੇ ਵੱਖਰੀ। ਆਓ ਸਾਹਮਣੇ ਮੇਰੇ ਮਿੱਤਰੋ, ਜਦੋਂ ਪੈਂਦਾ ਤੇ ਸਵਾਦ ਦੇ ਦਿੰਦਾ। ਆਓ ਇਹ ਫੇਰ ਵੇਖਦਾ ਵੀ ਲਾਡੀ ਦੀ ਰੇਡ, ਇੱਕ ਪਾਸੇ ਏਕਮ ਔਰ ਦੂਜੇ ਪਾਸੇ ਲਾਡੀ ਘਮੂਰ ਘਾਟ। ਲੱਗ ਗਿਆ ਜ਼ੋਰ ਤੇ ਮੁੰਡਾ ਲੈ ਗਿਆ ਦਿਮਾਗ ਨਾਲ ਨੰਬਰ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਆ ਵੀ ਮਹਿਕ, ਆ ਵੀ ਮਹਿਕ ਨੌਜਵਾਨ ਪੱਤੜ ਕਲਾਂ ਵਾਲਾ ਮਹਿਕ KABADDI ਪਾਉਣ ਦੇ ਲਈ ਫਿਰ ਅੱਗੇ ਨੂੰ ਵਾਧਾ। ਹਰੀਗੜ੍ਹ ਕਿੰਗਣ ਤੇ ਦਿੜਬਾ ਮੰਡੀ, ਇਹ ਪਹਿਲਾ ਸੈਮੀਫਾਈਨਲ ਢੰਡਿਆਲ ਦੇ ਟੂਰਨਾਮੈਂਟ ਦਾ ਜੇਤੂ ਤੇ ਬਾਪਰ ਦੂਜਾ ਸੈਮੀਫਾਈਨਲ ਹੋਣਾ ਹੈ। ਹਨੀ ਚੱਲ ਤੇਰਾ ਵੀ ਧੰਨਵਾਦ ਆ ਵੀਰਿਆ। ਆਹ ਵੇਖ ਨੰਬਰ ਜਿਹੜਾ ਰੇਡਰ ਦੇ ਲਈ ਜੁੜਿਆ ਹੈ, ਪਰ ਰਾਮ ਹੋਲਡ ਪੁਆਇੰਟ ਆ ਵੀਰਿਆ, ਪੁਆਇੰਟ ਹੋਲਡ ਆ ਜੀ। ਜੱਜ ਜਿਹੜੇ ਬਾਹਰ ਬੈਠੇ ਆ ਉਹ ਚੈੱਕ ਕਰ ਲੈਣਗੇ। ਵਿਜੇ ਭਾਸੋਂ ਵਾਲਾ ਸੁਲਤਾਨ ਦੇ ਇਲਾਕੇ ਦਾ ਨੌਜਵਾਨ ਲੈ ਵੀ ਰੁਪਿੰਦਰ ਬਾਈ KABADDI ਪਾਉਣ ਦੇ ਲਈ ਵਾਧਾ ਹੋਇਆ।
ਆ ਭਾਦਸੋਂ ਤੋਂ ਆਇਆ ਰਾਜੇ ਭਾਦਸੋਂ ਹੋਣੀ ਪ੍ਰਸਿੱਧ KABADDI ਖਿਡਾਰੀ ਹੋਏ ਹੈ। ਸੁਲਤਾਨ ਦਾ ਵੀ ਉਸੇ ਇਲਾਕੇ ਦੇ ਵਿੱਚ ਪਿੰਡ ਪੈਂਦਾ ਹੈ। ਆਹ ਭਾਦਸੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ KABADDI ਪੈ ਗਈ ਹੈ। ਜਾਫੀ ਚਾਰ ਨੇ, ਕੋਟਲੀ ਵਾਲਾ ਜੀਤ ਕਹਿੰਦਾ ਮੈਨੂੰ ਛੱਡੋ, ਮੈਂ ਦੋ ਹੱਥ ਕਰਕੇ ਵੇਖਦਾ। ਆਓ ਸਾਹਮਣੇ ਲਾ ਤਗੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਇਹ ਕੋਟਲੀ ਦਾ ਜੀਤ ਹੈ, ਇਹ ਕੋਟਲੀ ਵਾਲਾ ਜੀਤ ਕਮਾਲ ਦਾ ਜਾਫੀ ਸਾਡੀ ਖੇਡ KABADDI ਦਾ। ਲਓ ਚਰਨੀ ਰਾਏ ਧਰਾਣੇ ਵਾਲਾ ਬੜਾ ਸ਼ਾਰਪ ਦਿਮਾਗ ਦਾ ਹੈ। ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ KABADDI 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 ਗੁਰਪ੍ਰੀਤ ਦੀ ਕੋਸ਼ਿਸ਼ ਹੈ। ਰਾਮ ਸਿੰਘ ਜੀ ਢੰਡੋਲੀ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਕੱਲ ਨੂੰ ਉੱਭਿਆਂ ਦਾ ਮੇਲਾ ਹੋਣਾ ਔਰ ਉੱਭਿਆਂ ਦੀ ਕਮੇਟੀ ਵੱਲੋਂ ਵੀ ਬੇਨਤੀ ਹੈ ਵੀ ਠੀਕ ਡੇਢ ਵਜੇ ਪਹਿਲਾ ਮੈਚ ਜਿਹੜਾ ਸ਼ੁਰੂ ਕੀਤਾ ਜਾਵੇਗਾ। ਬੁੱਕ ਕੀਤੀਆਂ ਹੋਈਆਂ ਸੋਲਾਂ ਟੀਮਾਂ ਖੇਡਣਗੀਆਂ। ਉੱਭਿਆਂ ਦੇ ਵਿੱਚ ਆਪ ਸਭ ਨੂੰ ਪਿਆਰ ਭਰਿਆ ਸੱਦਾ ਹੈ। ਅੱਜ ਢੰਡਿਆਲ ਦੇ ਮੇਲੇ ਦੀ ਗੱਲ ਵੱਖਰੀ ਹੈ। ਐਨ ਮੇਰੇ ਮਿੱਤਰੋ ਰਿਜ਼ਲਟ ਆ ਰਿਹਾ ਹੈ ਔਰ ਐਨ ਦੁਨੀਆ ਸਵਾਦ ਲੈ ਰਹੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲਾਡੀ ਦੀ ਰੇਡ। ਐਵੇਂ ਨਹੀਂ ਇਹਨੂੰ ਏਕਮ ਕਹਿੰਦੇ, ਐਵੇਂ ਨਹੀਂ ਇਹਨੂੰ ਏਕਮ ਕਹਿੰਦੇ। ਆਹ ਲਗਾ ਵੀ ਏਕਮ ਵਾਲਾ ਲਾਇਆ। ਜਦੋਂ ਅਠੂਰ ਵਾਲਾ ਏਦਾਂ ਟੰਗੀ ਜੀ ਲਾਉਂਦਾ ਨਾ ਤੇ ਦੁਨੀਆ ਨੂੰ ਖੰਨੇ ਵਾਲਿਆ ਸਵਾਦ ਆ ਜਾਂਦਾ ਵੀ ਆਹ ਸਵਾਦ ਆ ਗਿਆ, ਐਨ ਸਵਾਦ ਲਿਆ ਦਿੱਤਾ ਹੈ। ਇਹ ਏਕਮ ਹੈ, ਇਹਦਾ ਮੀਰਪੁਰ ਪਿੰਡ ਹੈ।
ਮੀਰਪੁਰੀਆ ਇਹਨੇ ਕੱਲ ਮੋਟਰਸਾਈਕਲ ਜਿੱਤਿਆ ਤੇ ਆਪਦੇ ਕੋਚ ਨੀਲੇ ਰਠੌਰ ਨੂੰ ਜਿਹੜਾ ਗਿਫਟ ਕਰ ਦਿੱਤਾ ਹੈ। ਲੈ ਵੀ ਏਕਮ ਆਪਦੇ ਤੂੰ ਉਸਤਾਦ ਦਾ ਮਾਣ ਸਨਮਾਨ ਕੀਤਾ ਹੈ, ਇਹ ਵੱਡੀ ਗੱਲ ਹੈ। ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ।
ਮੱਤ ਉਸਤਾਦਾਂ ਨੂੰ, ਮੱਤ ਉਸਤਾਦਾਂ ਨੂੰ। ਮੈਂ ਉਹਨਾਂ ਦਾ ਉਹ ਸਮਾਂ ਵੇਖਿਆ ਹੈ ਲੱਖੀ, ਹੋ ਸਕਦਾ ਤੂੰ ਵੀ ਉਹ ਸਮਾਂ ਵੇਖਿਆ ਹੋਣਾ ਜਦੋਂ ਸੋਮੋ ਗੱਡੀ ਤੇ ਟਾਟਾ ਸੋਮੋ ਤੇ ਇਹ ਲੈ ਕੇ ਪੁੱਜਦਾ ਰਿਹਾ ਨੀਲਾ ਰਠੌਰ ਇਹਨਾਂ ਖਿਡਾਰੀਆਂ ਨੂੰ। ਉਹਨੇ ਨਾਂ ਵੀ ਉਦਾਂ ਹੀ ਰੱਖੇ ਸੀ, ਸੁਖਮਨ ਦਾ ਨਾਂ ਤੇ ਕੋਈ ਪੱਕਾ ਨਾਂ ਸੁਖਮਨ ਨਹੀਂ, ਮੇਰਾ ਖਿਆਲ ਹੈ ਏਕਮ ਦਾ ਨਾਂ ਵੀ ਪੱਕਾ ਏਕਮ ਨਹੀਂ ਹੈ, ਪਰ ਉਹਨੇ ਨਾਂ ਉਦਾਂ ਹੀ ਰੱਖ ਦਿੱਤੇ। ਅੱਜ ਇਹ KABADDI ਦੇ ਵੱਡੇ ਨਾਂ ਬਣ ਗਏ ਐ, ਅੱਜ ਇਹ KABADDI ਦੇ ਵੱਡੇ ਨਾਂ ਬਣ ਗਏ ਐ। ਨੀਲੇ ਰਠੌਰ ਦਾ, ਸਾਡੇ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਉਹਨੂੰ ਆਪ ਸ਼ੌਂਕ ਸੀਗਾ, ਉਹ ਆਪ ਹੀ ਨਾਲ ਗਰਾਊਂਡ ਦੇ ਵਿੱਚ ਆਉਂਦਾ ਜਾਂਦਾ। ਮੇਰੇ ਵੀਰੋ, ਅੱਜ ਇਹ ਚੋਟੀ ਦੇ ਖਿਡਾਰੀ ਬਣ ਗਏ ਐ। ਲਓ ਇੱਕ ਪਾਸੇ ਵੇਖਦਾ ਗੁਰਪ੍ਰੀਤ, ਆਹ ਚਰਨੀ, ਚਰਨੀ ਤੇ ਗੁਰਪ੍ਰੀਤ, ਚਰਨੀ ਤੇ ਗੁਰਪ੍ਰੀਤ, ਆਹ ਲੱਗੂ ਜ਼ੋਰ, ਮੁਕਾਬਲਾ ਹੋਊ ਸਖਤ। ਉੱਡ ਗਿਆ ਬਾਜ ਵਾਂਗੂ, ਕਿ ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ ਯਾਰ ਜਦੋਂ ਕੌਡੀ ਪਾਉਂਦੇ ਆ।
ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ ਯਾਰ ਜਦੋਂ ਕੌਡੀ ਪਾਉਂਦੇ ਆ। ਅੱਜ ਲਾਡੀ ਨੇ ਵੀ ਕਹਿੰਦੇ ਮੈਦਾਨ ਗੂੰਜਣ ਲਾ ਦਿੱਤਾ ਮੇਰੇ ਵੀਰੋ, ਅੱਜ ਗੱਲਾਂ ਵੱਖਰੀਆਂ ਕਰਾ ਦਿੱਤੀਆਂ। ਰੁਪਿੰਦਰ ਬਾਈ ਨੇ ਗੱਲ ਕਰੀ ਏਕਮ ਦੀ, ਇਹਦਾ ਨਾਂ ਤੇ ਗੁਰਦੀਪ ਸਿੰਘ ਆ, ਪਰ ਨੀਲਾ ਕਹਿੰਦਾ ਵੀ ਇਹਦੇ ਲਗਾ ਏਕਮ ਹਠੂਰ ਵਰਗਿਆ, ਇਹਨੂੰ ਮੈਂ ਏਕਮ ਵਰਗਾ ਜਾਫੀ ਬਣਾਉਣਾ। ਗੱਲਬਾਤ ਵੱਖਰੀ। ਔਰ ਨੰਬਰ ਰੇਡਰ ਦਾ ਤੇ ਕਹਿੰਦੇ ਸੁਖਮਨ ਦਾ ਨਾਂ ਅਵਤਾਰ ਸਿੰਘ ਹੈ, ਉਹਦਾ ਨਾਂ ਸੁਖਮਨ ਰੱਖਿਆ ਗਿਆ। ਜਿਹੜਾ ਹੋਲਡ ਨੰਬਰ ਹੈ ਉਹ ਜਾਫੀਆਂ ਦਾ, ਜਿਹੜਾ ਹੋਲਡ ਨੰਬਰ ਹੈ ਉਹ ਭੁੱਲਣ ਦੀ ਟੀਮ ਦਾ। ਉਹ ਦਿਓ ਜੀ ਧਿਆਨ, ਰੇਡ ਪੈ ਗਈ, ਕਰੋ ਜੀ ਗੱਲ।
ਦਿੜਬਾ ਮੰਡੀ ਤੇ ਹਰੀਗੜ੍ਹ ਕਿੰਗਣ, ਅਜੇ ਤੱਕ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਨਹੀਂ ਆਈਆਂ, ਮੈਚ ਸਮਾਪਤੀ ਦੇ ਵੱਲ ਹੈ। ਅਸੀਂ ਤੁਹਾਡੇ ਕਰਕੇ ਪੈਂਹਠ ਕਿਲੋ ਵਾਲਾ ਮੈਚ ਵੀ ਰੋਕੀ ਬੈਠੇ ਆ। ਮੇਰੇ ਵੀਰ ਬਣ ਕੇ ਇਸ ਗੱਲ ਨੂੰ ਧਿਆਨ ਦਿਓ, ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆਇਓ। ਦਿੜਬਾ ਮੰਡੀ ਤੇ ਮੇਰੇ ਮਿੱਤਰੋ ਹਰੀਗੜ੍ਹ ਕਿੰਗਣ ਦਾ ਪਹਿਲਾ ਸੈਮੀਫਾਈਨਲ ਮੈਚ ਸਾਢੇ ਚੌਦਾਂ ਤੇ ਪੰਦਰਾਂ ਨੰਬਰ ਦਾ ਜਿਹੜਾ ਹੋਊਗਾ, ਇਹ ਨੋਟ ਰੱਖਿਓ ਮੇਰੇ ਵੀਰ, ਕਿਉਂਕਿ ਆਹ ਮੈਚ ਦੇ ਵਿੱਚੋਂ ਐਲਈਡੀਆਂ ਦਿੱਤੀਆਂ ਜਾਣਗੀਆਂ, ਸੈਮੀਫਾਈਨਲ ਮੈਚਾਂ ਦੇ ਵਿੱਚੋਂ ਐਲਈਡੀਆਂ ਦੇ ਮਾਨ ਸਨਮਾਨ ਬਖਸ਼ੇ ਜਾਣਗੇ। ਲਓ ਇੱਕ ਪਾਸੇ ਗੁਰਦੀਪ ਸਿੰਘ ਹੈ, ਜਿਹਨੂੰ KABADDI ਦੇ ਵਿੱਚ ਏਕਮ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲ ਗਈ ਹੈ, ਇਹਦਾ ਮੀਰਪੁਰ ਪਿੰਡ ਹੈ। ਔਰ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਹੈ। ਲੈ ਵੀ ਨੌਜਵਾਨਾਂ, ਆਹ ਨਾਂ ਤੇ ਦੱਸ ਰੇਡਰ ਦਾ ਕੀ ਹੈ ਜਿਹੜਾ ਹੁਣ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਅਮਨ, ਅਮਨ ਦਾ ਪਿੰਡ ਅਮਨ ਖੱਤਰੀ ਭੂਲਣ ਦਾ ਹੀ ਹੈ। ਕਿਆ ਬਾਤ ਹੈ, ਭੂਲਣ, ਭੂਲਣ ਕਹਿੰਦੇ ਪ੍ਰਸਿੱਧ ਨਗਰ ਹੈ, ਤਰਨਤਾਰਨ ਸਾਹਿਬ ਦਾ ਇਲਾਕਾ ਹੈ। ਬਹੁਤ ਵੱਡੇ ਵੱਡੇ ਖਿਡਾਰੀ ਜਿਸ ਇਲਾਕੇ ਨੇ ਹੁਸ਼ਿਆਰੇ ਬੱਪਰ ਵਰਗੇ ਪੈਦਾ ਕੀਤੇ ਹੈ। ਔਰ ਸਾਹਮਣੇ ਕਰੀਬੀ ਪਹਿਲਵਾਨ ਦੀ ਗੱਲ ਹੁੰਦੀ ਹੈ। ਔਰ ਸਾਹਮਣੇ ਇੱਕ ਪਾਸੇ ਗੁਰਪ੍ਰੀਤ ਔਰ ਦੂਜੇ ਪਾਸੇ ਮੇਰੇ ਮਿੱਤਰੋ ਆਹ ਕਹਿੰਦੇ ਪੱਤਣਾ ਵਾਲਾ, ਆਹ ਕਪੂਰਥਲੇ ਤੋਂ ਚੱਲ ਕੇ ਅੱਜ ਕਹਿੰਦੇ ਸੰਗਰੂਰ ਆ ਸੰਗਰੂਰ ਪੁੱਜਾ ਹੋਇਆ ਹੈ ਤੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਪੁਆਇੰਟ ਮੇਰੇ ਮਿੱਤਰੋ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ Raidhrana ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਜਿਹੜੀ ਆਹ ਮੈਚ ਦੇ ਵਿੱਚੋਂ ਜਿੱਤੂਗੀ ਉਹ ਮੇਰਾ ਖਿਆਲ ਹੈ ਵੀ
ਬੋਪਰ ਦੇ ਨਾਲ ਦੂਜਾ ਸੈਮੀਫਾਈਨਲ ਜਿਹੜਾ ਖੇਡੇਗੀ। ਮੇਰੀ ਬੇਨਤੀ ਆ ਦੋਨੋਂ ਟੀਮਾਂ ਦਿੜਬਾ ਮੰਡੀ ਤੇ ਹਰੀਗੜ੍ਹ ਕਿੰਗਣ ਹੁਣ ਦੇਰੀ ਨਾ ਲਾਉਣ। ਜੰਟਾ ਮੈਂਬਰ ਢੰਡਿਆਲ ਕਹਿੰਦਾ ਵੀ ਇੱਕ ਕਬੱਡੀ ਚਰਨੀ ਰਾਏ ਧਰਾਣੇ ਦੀ ਪੰਜ ਸੌ ਦੀ ਪਵਾਉਣੀ ਹੈ, ਪਰ ਲਾਡੀ ਹੈ ਇੱਕ ਪਾਸੇ ਜੀਤ ਕੋਟਲੀ ਹੈ। ਉਹ ਵੇਖਾਂਗੇ ਮੌੜ ਮੰਡੀ ਦੇ ਇਲਾਕੇ ਦਾ ਟੌਪਰ ਜਾਫੀ ਆ ਮੇਰੇ ਵੀਰੋ, ਜ਼ਿਲ੍ਹੇ ਬਠਿੰਡੇ ਦਾ। ਗੱਲਬਾਤ ਵੱਖਰੀ ਹੁੰਦੀ ਹੈ, ਪਰ ਹਲਕਾ ਕੱਟ ਮਾਰਿਆ ਐ ਕੱਟ ਕਹਿੰਦੇ ਜਦੋਂ ਪਿੱਥੋਂ ਵਾਲਾ ਖਰਾਜੀ ਮਾਰ ਦਿੰਦਾ ਸੀਗਾ ਨਾ, ਵੱਡੇ ਵੱਡੇ ਜਾਫੀ ਖੜੇ ਵੇਖਦੇ ਸੀਗੇ। ਲਓ ਕਬੱਡੀ ਫੇਰ ਪੈਂਦੀ ਹੈ। ਰੁਪਿੰਦਰ ਬਾਈ ਕਰ ਦੋ ਜ਼ਿਕਰ ਮੁੰਡੇ ਦਾ।
ਦਿੜਬਾ ਤੇ ਹਰੀਗੜ੍ਹ ਕਿੰਗਣ ਨੂੰ ਕੋਈ ਟਾਈਮ ਨਹੀਂ, ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਦਿੜਬਾ ਤੇ ਹਰੀਗੜ੍ਹ ਕਿੰਗਣ ਦੀਆਂ ਟੀਮਾਂ, ਆਹ ਮੈਚ ਸਮਾਪਤੀ ਦੇ ਵੱਲ ਹੈ, ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਦਿੜਬਾ ਤੇ ਹਰੀਗੜ੍ਹ ਕਿੰਗਣ। ਲਓ ਕਬੱਡੀ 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 ਕੁਲਵਿੰਦਰ ਕੁਲਵਿੰਦਰ ਰੱਤਾ ਥੇ ਵਾਲਾ ਕੁਲਵਿੰਦਰ, ਆਓ ਸਾਹਮਣੇ ਮੇਰੇ ਮਿੱਤਰੋ ਕਰੂ ਕਮਾਲ, ਲਾਊ ਤਕੜਾ ਜੱਫਾ, ਹੋਊ ਬੱਲੇ ਬੱਲੇ ਬਈ ਢੰਡਿਆਲ ਵਾਲੇ ਤਾੜੀਆਂ ਮਾਰੋ। ਕੁਲਵਿੰਦਰ ਹੈ ਰੱਤਾ ਥੇ ਵਾਲਾ ਕੁਲਵਿੰਦਰ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਕੁਲਵਿੰਦਰ ਸਿਰੇ ਦਾ ਖਿਡਾਰੀ ਹੈ। ਲਓ ਅਗਲੀ ਕਬੱਡੀ ਅਮਨ ਖੱਤਰੀ ਇਸ ਵੇਲੇ ਨੌਜਵਾਨ ਗੱਭਰੂ ਪਾਉਣ ਦੇ ਲਈ ਵਧਿਆ ਹੋਇਆ ਹੈ। ਅਮਨ ਖੱਤਰੀ ਦੀ ਕਬੱਡੀ ਹੈ। ਆਹ ਸੰਗਰੂਰ ਜ਼ਿਲ੍ਹੇ ਦਾ ਢੰਡਿਆਲ ਪਿੰਡ ਅੱਜ ਕਬੱਡੀ ਦੇ ਰੰਗ ਦੇ ਵਿੱਚ ਰੰਗਿਆ ਗਿਆ ਹੈ। ਪ੍ਰਸ਼ਾਸਨ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਕਿਤੇ ਇਕੱਠ ਹੁੰਦਾ ਹੈ, ਔਰ ਸਾਰੇ ਵੀਰਾਂ ਦਾ ਅਸੀਂ ਮੁਲਾਜ਼ਮਾਂ ਦਾ ਤਹਿ ਦਿਲ ਤੋਂ ਧੰਨਵਾਦ। ਲਓ ਸਾਹਮਣੇ ਇਸ ਵੇਲੇ ਨੌਜਵਾਨ ਅਮਨ ਖੱਤਰੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਮੇਰੀ ਬੇਨਤੀ ਹਰੀਗੜ੍ਹ ਕਿੰਗਣ ਤੇ ਦਿੜਬਾ ਮੰਡੀ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਜੇਤੂ ਤੇ ਬੌਪਰ ਦਾ ਮੈਚ ਜਿਹੜਾ ਖੇਡਿਆ ਜਾਣਾ ਹੈ। ਲਓ ਅਗਲੀ ਕਬੱਡੀ ਮਹਿਕ ਪੱਤੜਾਂ ਵਾਲਾ ਮਹਿਕ
ਮਹਿਕ ਪੱਤੜ ਕਬੱਡੀ ਪਾਉਣ ਦੇ ਲਈ ਫੇਰ ਵਧਿਆ। ਦਿੜਬਾ ਮੰਡੀ ਤੇ ਹਰੀਗੜ੍ਹ ਕਿੰਗਣ ਮੈਚ ਲਾਸਟ ਪਲਾਂ ਤੇ ਖੇਡਿਆ ਜਾ ਰਿਹਾ। ਮੇਰੀ ਬੇਨਤੀ ਹੈ ਦਿੜਬਾ ਤੇ ਹਰੀਗੜ੍ਹ ਕਿੰਗਣ ਪਹਿਲੇ ਸੈਮੀਫਾਈਨਲ ਦੇ ਲਈ ਦੋਨੋਂ ਟੀਮਾਂ ਜਿਹੜੀਆਂ ਆ ਜਾਣਗੀਆਂ। ਜੰਟੇ ਮੈਂਬਰ ਬਣਿਓ ਪੰਜ ਸੌ ਇੱਕ ਰੇਟ ਤੇ ਹੈ। ਲੈ ਵੀ ਚਰਨੀ ਤੇਰੀ ਇੱਕ ਕਬੱਡੀ ਤੇ ਪੰਜ ਸੌ ਲਾਉਣਾ, ਪਰ ਅੱਜ ਅਮਨ ਨੇ ਪਾਪਾ ਕਬੱਡੀਆਂ ਲੋਕਾਂ ਦਾ ਚਿੱਤ ਖੁਸ਼ ਕਰ ਦਿੱਤਾ, ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਲਈ ਹੈ। ਅਮਨ ਖੱਤਰੀ ਕਬੱਡੀ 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 ਕਬੱਡੀ।
ਕਬੱਡੀ ਲੱਖੀ ਇੱਕ ਇਹਨੇ ਮੈਨੂੰ ਇੱਕ ਆ ਕੇ ਗੱਲ ਕਹੀ, ਕਹਿੰਦਾ ਭਾਜੀ ਕਬੱਡੀਆਂ ਖੁੱਲੀਆਂ ਜਾਂ ਦੂਜੀ ਬੰਦ ਹੈ। ਮੈਂ ਕਿਹਾ ਤੇਰੇ ਤੋਂ ਜਿੰਨੀਆਂ ਪੈਂਦੀਆਂ ਪਾ ਲੈ, ਕਿਉਂਕਿ ਜਿੰਨਾ ਤੈਨੂੰ ਅੱਜ ਮੌਕਾ ਮਿਲੂਗਾ ਤੇ ਓਨਾ ਹੀ ਤੂੰ ਤਕੜਾ ਹੋਏਗਾ। ਲੈ ਵੀ ਰੱਜੀ, ਆਹ ਨੌਜਵਾਨ ਨੂੰ ਵੀ ਮੌਕਾ ਜ਼ਰੂਰ ਦਿਆ ਕਰੋ, ਬਹੁਤ ਵਧੀਆ ਖਿਡਾਰੀ ਆਉਣ ਵਾਲੇ ਸਮੇਂ ਦੇ ਵਿੱਚ ਅਮਨ ਖੱਤਰੀ ਬਣੂਗਾ, ਆਉਣ ਵਾਲੇ ਸਮੇਂ ਦਾ ਚੋਟੀ ਦਾ ਰੇਡਰ ਬਣੂਗਾ। ਆਓ ਅਗਲੀ ਕਬੱਡੀ ਮਹਿਕ ਇਸ ਵੇਲੇ ਖੇਡ ਮੈਦਾਨ ਦੇ ਵਿੱਚ। KABADDI ਇੱਕ ਦੋ ਤਿੰਨ LIVE ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮਨੀ ਕਾਤਰੋਂ ਵਾਲਾ ਸਾਡਾ ਵੀਰ ਭਰਾ ਨੇ ਤਰੱਕੀ ਕੀਤੀ ਹੈ ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮਨੀ, ਮੈਨੂੰ ਤੇਰਾ ਉਹ ਵੀ ਸਮਾਂ ਯਾਦ ਹੈ, ਅੱਜ ਤੇਰੀ ਚੜ੍ਹਾਈ ਹੈ, ਸੱਚੇ ਪਾਤਸ਼ਾਹ ਦੀ ਤੇਰੇ ਤੇ ਮਿਹਰ ਹੈ। ਆਓ ਸਾਹਮਣੇ ਇੱਕ ਪਾਸੇ ਕੁਲਵਿੰਦਰ ਰੱਤਾ ਥੇ, ਕੁਲਵਿੰਦਰ ਰੱਤਾ ਥੇ, ਰੱਤਾ ਥੇ, ਰੱਤਾ ਥੇ, ਕੁਲਵਿੰਦਰ ਰੱਤਾ ਥੇ ਵਾਲਾ ਕਰ ਗਿਆ ਕਮਾਲ ਬਈ। ਢੰਡਿਆਲ ਵਾਲਿਓ ਤਾੜੀਆਂ ਮਾਰੋ। ਵਾਹ ਉਹ ਕੁਲਵਿੰਦਰ ਹੈ, ਨਹੀਂ ਉਹ ਰੀਸਾਂ ਹੈ। ਕੁਲਵਿੰਦਰਾ ਤੇਰਾ ਜੱਫਾ ਟਰਨਿੰਗ ਪੁਆਇੰਟ ਹੋ ਜਾਣਾ ਆਹ ਮੈਚ ਦਾ। ਲਓ ਅਗਲੀ KABADDI ਲਾਡੀ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਲੈ ਵੀ ਏਕਮਾ, ਜੇ ਸੈਮੀ ਫਾਈਨਲ ਦੇ ਵਿੱਚ ਪੁੱਜਣਾ ਤੇ ਲਾਡੀ ਕਹਿੰਦੇ ਘਬੂਰ ਘਾਟ ਵਾਲਾ ਫੜਨਾ ਪੈਣਾ, ਪਰ ਸਾਹਮਣੇ ਮੁੰਡਾ ਪਿਛਲ ਖੁਰੀ ਜਾਂ ਫੇਰ ਲੱਗੂ ਜ਼ੋਰ ਗੁਰਦੀਪ ਸਿੰਘ ਏਕਮ, ਗੁਰਦੀਪ ਸਿੰਘ ਏਕਮ ਤੇ ਲਾਡੀ, ਲਾਡੀ ਤੇ ਏਕਮ, ਲਾਡੀ ਤੇ ਏਕਮ।
ਸਿਰਾ ਓਏ ਗੱਭਰੂਆ, ਉਹ ਆਇਆ ਨਜ਼ਾਰਾ ਢੰਡਿਆਲ ਵਾਲੇ ਇੱਕ ਵਾਰੀ।
ਕਿਆ ਬਾਤ ਹੈ ਯਾਰ ਢੰਡਿਆਲ ਵਾਲਿਓ, ਐਡਾ ਤਕੜਾ ਮੈਚ ਹੋ ਗਿਆ ਤੇ ਤੁਸੀਂ ਜੰਗਲਿਆਂ ਨਾਲੋਂ ਹੱਥ ਹੀ ਨਹੀਂ ਛੱਡ ਰਹੇ। ਇਹਨਾਂ ਲਈ ਤਾੜੀਆਂ ਤੂੜੀਆਂ ਮਾਰ ਦੋ ਜ਼ੋਰਦਾਰ। ਕਿੱਡਾ ਤਕੜਾ ਮੈਚ ਦਿੱਤਾ ਮੁੰਡਿਆਂ ਨੇ, ਬਹੁਤ ਚੋਟੀ ਦਾ ਮੁਕਾਬਲਾ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਗਿਆ। ਔਰ ਚੱਲਦੇ ਹੋਏ ਮੈਚ ਦਾ ਸਕੋਰ ਬਾਰਾਂ ਨੰਬਰ ਨੇ ਭੁੱਲਣ ਦੇ ਤੇ ਸਾਢੇ ਬਾਰਾਂ ਨੰਬਰ Raidhrana ਦੇ ਹੈ। ਸਾਢੇ ਬਾਰਾਂ ਅੱਧੇ ਨੰਬਰ ਤੇ ਇਸ ਮੁਕਾਬਲੇ ਦੇ ਵਿੱਚੋਂ Raidhrana ਦੀ ਟੀਮ ਜੇਤੂ ਰਹੀ ਹੈ, Raidhrana ਜੇਤੂ ਹੈ। ਲਓ ਅਗਲਾ ਮੈਚ ਹਰੀਗੜ੍ਹ ਕਿੰਗਣ ਤੇ ਦਿੜਬੇ ਦੀਆਂ ਟੀਮਾਂ ਸੈਂਟਰ ਲਾਈਨ ਤੇ ਆ ਜਾਣ।
ਇਹ ਆ ਜਾਣਗੇ। ਆ ਲਾਟ ਜੱਫੇ ਨੇ ਮੈਚ ਬਦਲਿਆ। ਉਧਰ Babli Longowal U S A, Husan Badrukha U S A, Jaskaran U S A Longowal, Pradeep U S A, Karan U S A, Gagan U S A, Gurpreet U S A, professor Yora U S A, same Longowal ਤੇ ਪਾਲੀ ਲੌਂਗੋਵਾਲ, ਇਹਨਾਂ ਦਾ ਵੱਡਾ ਸਹਿਯੋਗ ਹੈ। ਸਾਡੇ ਬਬਲੀ ਲੌਂਗੋਵਾਲ ਯੂ ਐਸ ਏ ਦੇ ਫਾਦਰ ਸਾਹਿਬ ਸਾਡੇ ਦਰਮਿਆਨ ਆਏ ਆ, ਜਿਨ੍ਹਾਂ ਨੇ ਅੱਜ ਦੇ ਮੇਲੇ ਦੇ ਲਈ ਪਹਿਲਾ ਪ੍ਰਾਈਜ਼ ਜਿਹੜਾ ਦਿੱਤਾ।